ਆਪਾਂ ਇਹ ਕੰਧ ਬਣਾ ਦੀ ਇਹਨਾਂ ਨੂੰ ਬਸ। ਅਸੀਂ ਜਦੋਂ ਲਾਤਾ, ਅਸੀਂ ਕਿੱਕ ਮਾਰ ਲੈਣੀ ਬਸ। ਇਹ ਤੁਹਾਡਾ ਇੱਧਰ ਰਾਜ ਆ ਮੁੰਡਿਆਂ ਖੁੰਡਿਆਂ ਦਾ। ਜੇ ਅਸੀਂ ਲਾਤਾ, ਅਸੀਂ ਕਿੱਕ ਮਾਰ। ਤੁਸੀਂ ਚੱਲ ਜਿਓ, ਤੁਸੀਂ ਚੱਲ ਜਿਓ, ਜਾਣਾ ਜਹਾਜ਼ ਤੇ ਆ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਮੇਰੇ ਵੀਰ ਹੈਗੇ ਆ, ਇਹ ਸਾਰੇ ਬਿੱਛੂ ਗੈਂਗ ਆ। ਇਹ ਬਿੱਛੂ ਗੈਂਗ ਝੋਨਾ ਲਾਉਂਦਾ ਵਾ। ਤੇ ਆ ਵੇਖੋ ਕਿਸ ਤਰ੍ਹਾਂ ਕਿੱਡੀ ਸ਼ੋਲਾ ਮਤਲਬ ਕੰਮ ਕਰਦੇ ਆ। ਇੱਧਰ ਦੇਖੋ ਵੀਰ। ਤੇ ਕਿਸੇ ਵੀਰ ਨੇ ਅਗਲੇ ਸੀਜ਼ਨ ਝੋਨਾ ਲਵਾਉਣਾ ਹੋਵੇ ਤੇ ਆਪਣਾ ਬਿੱਛੂ ਗੈਂਗ ਨਾਲ ਸੰਪਰਕ ਕਰ ਸਕਦਾ ਵਾ। ਤੇ ਇਹਨਾਂ ਦਾ ਜਿਹੜਾ ਹੈਗਾ ਮਾਲਕ ਵਾ ਜਾਂ ਠੇਕੇਦਾਰ ਆ, ਉਹ ਸ਼ਿੰਗਾਰ ਸਿੰਘ ਆ, ਤੇ ਉਹਦੇ ਨਾਲ ਸੰਪਰਕ ਕਰੋਗੇ।
ਉਹਨਾਂ ਨੇ ਸਿੱਧਾ ਨਾਂ ਹੈ ਖੁਸ਼ਪ੍ਰੀਤ ਸਿੰਘ।
ਕੀ ਨਾ ਖੁਸ਼ਪ੍ਰੀਤ? ਠੀਕ ਠੀਕ ਆ। ਆ ਵੀਰ ਦੱਸਣ ਦੇ ਆ ਖੁਸ਼ਪ੍ਰੀਤ ਸਿੰਘ ਤੇ ਸ਼ਿੰਗਾਰ ਸਿੰਘ ਇਹਨਾਂ ਦੇ ਹੈਗੇ ਆ। ਤੇ ਇਹ ਬਹੁਤ ਹੀ ਆ ਵੇਖੋ ਵੀਰ ਝੋਨਾ ਕਿੱਡਾ ਵਧੀਆ ਲਾਉਣ ਦਾ ਆ। ਸਿਰਫ ਇੱਕ ਇੰਚੀ ਦੀ ਡੂੰਘਾਈ ਤੱਕ ਬੂਟਾ ਲਾਉਂਦੇ ਆ ਤੇ ਐ ਮਿਣ ਮਿਣ ਕੇ, ਮਤਲਬ ਇਹਨਾਂ ਪੂਰਾ ਝੋਨਾ ਮਿਣ ਕੇ ਲਾਉਣਾ ਵਾ। ਤੇ ਮੈਨੂੰ ਤੇ ਬਹੁਤ ਵਧੀਆ ਲੱਗਾ। ਪਹਿਲਾਂ ਵੀ ਝੋਨਾ ਇਹਨਾਂ ਦਾ ਵੇਖੋ ਲੱਗਾ ਵਾ, ਤੇ ਇਹ ਆਪਣਾ ਹੈਗਾ ਸੀ ਪੱਠਿਆਂ ਵਾਲਾ ਥਾਂ, ਉਹਦੇ ਵਿੱਚ ਲਾਉਣ ਦਾ ਆ। ਤੇ ਹੁਣ ਮੈਂ ਤਾਂ ਤੁਹਾਨੂੰ ਮਤਲਬ ਵੀਡੀਓ ਪਹਿਲਾਂ ਪਾਉਣੀ ਸੀ, ਤੇ ਵੀਡੀਓ ਇਸ ਕਰਕੇ ਲੇਟ ਹੋ ਗਈ ਆ ਕਿ ਮਤਲਬ ਇਹਨਾਂ ਨੇ ਮੈਨੂੰ ਪਹਿਲਾਂ ਪ੍ਰਮੋਸ਼ਨ ਵਾਸਤੇ ਕਿਹਾ ਨਹੀਂਗਾ। ਤੇ ਹੁਣ ਐਂਡ ਤੇ ਗੱਲਾਂ ਬਾਤਾਂ ਹੋਈਆਂ ਤੇ ਆਂਦੇ ਸਾਡੀ ਵੀ ਪ੍ਰਮੋਸ਼ਨ ਕਰੋ, ਤੇ ਅਗਲੀ ਵਾਰ ਅਸੀਂ ਝੋਨਾ ਮਤਲਬ ਬਿੱਛੂ ਗੈਂਗ ਦੇ ਝੰਡੇ ਹੇਠ ਲਾਉਣਾ ਵਾ। ਤੇ ਆਹ ਵੇਖੋ, ਇਹ ਵੀਰ ਹੁੰਦੇ ਆ ਬਾਰਾਂ ਤੇਰਾਂ ਜਾਣੇ, ਤੇ ਅੱਜ ਇਹ ਹੈਗੇ ਆ ਸੱਤ ਜਾਣੇ। ਇੱਕ ਉਹ ਵੀਰ ਉਧਰ ਲਾਉਣ ਦਿਆ ਵਾ। ਤੇ ਕਿਸੇ ਵੀਰ ਨੇ ਹੁਣ ਗਾਂਹ ਬਾਸਮਤੀ ਲਾਉਣੀ ਆ ਤੇ ਉਹ ਇਹਨਾਂ ਨਾਲ ਸੰਪਰਕ ਕਰ ਸਕਦਾ ਵਾ। ਤੇ ਆਪਣਾ ਝੋਨਾ ਬਹੁਤ ਵਧੀਆ ਲਾਉਂਦੇ। ਇੱਧਰ ਦੇਖੋ, ਨਾ ਸੰਘਣਾ ਤੇ ਨਾ ਵਿਰਲਾ। ਇੱਧਰ ਦੇਖੋ, ਇੱਕ ਇੱਕ ਗਿੱਠ ਦੀ ਵਿੱਥੀ ਤੇ ਮਤਲਬ ਸੱਤ ਅੱਠ ਸੱਤ ਅੱਠ ਇੰਚੀ ਤੇ ਬੂਟਾ ਲੱਗਦਾ ਵਾ, ਸੱਤ, ਜਿਵੇਂ ਮਸ਼ੀਨ ਨਹੀਂ ਲਾਉਂਦੀ, ਇਹ ਮਸ਼ੀਨ ਵਾਲਾ ਹਿਸਾਬ ਹੀ ਜੇ। ਤੇ ਇਹਨਾਂ ਨੂੰ ਮਤਲਬ ਜ਼ਰੂਰ ਸੇਵਾ ਦਾ ਮੌਕਾ ਦਿਓ ਤੇ ਆਪਣਾ ਝਾੜ ਬਹੁਤ ਵਧੀਆ ਆਊਗਾ। ਉਧਰ ਦੇਖੋ, ਮਤਲਬ ਹੱਥ ਵੇਖੋ ਇਹਨਾਂ ਦੇ ਚੱਲਦੇ। ਮਿਹਨਤ ਬਹੁਤ ਆ ਇਹਨਾਂ ਵੀਰਾਂ ਦੀ।
ਟਰਾਲੀਆਂ ਭਰ ਜਾਣਗੀਆਂ।
ਟਰਾਲੀਆਂ ਕਹਿੰਦਾ ਫੁੱਲ ਹੋ ਜਾਣਗੀਆਂ ਝੋਨੇ ਦੀਆਂ। ਠੀਕ ਆ ਵੀਰੋ, ਬਸ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ। ਹਾਂਜੀ ਕਿਸਾਨ ਵੀਰੋ, ਮੀਂਹ ਬਹੁਤ ਜ਼ਿਆਦਾ ਵੀਰੋ ਪੈਣ ਦਿਆ ਵਾ ਤੇ ਝੋਨਾ ਲਾਉਂਦੇ ਲਾਉਂਦੇ ਵੀਰ ਆ ਵੇਖੋ, ਇੱਕ ਤੇ ਆਹ ਬਹਿ ਗਿਆ ਜੀ ਉਰਾਂ ਹੀ ਇੱਥੇ, ਸਗੋਂ ਛੱਤ ਦੇ ਉੱਤੋਂ ਕਰਕੇ ਬਚਾਅ ਵਾ। ਤੇ ਆ ਵੇਖੋ ਮੀਂਹ। ਆ ਬਾਕੀ ਆ ਵੀ ਇੱਕ ਵੀਰ ਨੂੰ ਠੰਡ ਲੱਗਦੀ ਹੈ, ਕੰਬਲ ਲੈ ਕੇ ਬਹਿ ਗਿਆ ਵਾ। ਤੇ ਆ ਦੂਸਰੇ ਵੀਰ ਆ ਸਾਰੇ ਬੈਠੇ ਆ। ਆ ਭੁੱਲਰ ਸਾਹਿਬ ਦਾ ਬਹੁਤ ਹੀ ਨਜ਼ਦੀਕੀ ਬੰਦਾ ਵਾ, ਜਿਹਨੇ ਟੀ-ਸ਼ਰਟ ਵੀ ਭੁੱਲਰ ਸਾਹਿਬ ਵਾਲੀ ਪਾਈ ਆ।
ਮੁਸ਼ਕ ਬੜਾ ਆਉਂਦਾ ਕੰਬਲ ਤੋਂ।
ਇਹ ਤੇ ਮੀਂਹ ਦਾ ਕਰਕੇ ਬੈਠੇ ਆ।
ਹਾਂਜੀ।
ਕਿਤਨਾ ਵਧੀਆ ਮੌਸਮ ਆ।
ਹਾਂਜੀ ਹਾਂਜੀ, ਬਹੁਤ ਵਧੀਆ ਮੌਸਮ ਆ।
ਅੱਛਾ।
ਅੱਜ ਗਰਮੀ ਨਹੀਂ ਆ ਜੀ ਇੰਨੀ, ਤੇ ਝੋਨਾ ਬਹੁਤ ਵਧੀਆ ਲੱਗ ਰਿਹਾ ਸੀ, ਤੇ ਮੀਂਹ ਆ ਗਿਆ, ਕੰਮ ਖਰਾਬ ਹੋ ਗਿਆ ਜੀ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਮੀਂਹ ਦੇ ਵਿੱਚ ਨਹੀਂ ਤੁਹਾਨੂੰ ਬਹਿਣਾ ਚਾਹੀਦਾ। ਚਲੋ ਮੀਂਹ ਹੈ ਵੀ ਬਹੁਤ ਜ਼ਿਆਦਾ ਵਾ। ਇੱਧਰ ਦੇਖੋ ਮੀਂਹ।
ਠੰਡ ਲੱਗਣ ਲੱਗ ਪੈਂਦੀ ਹੈ ਇਹਨੂੰ।
ਅੱਛਾ, ਠੰਡ ਦੇ ਨਾਲ ਇਹ ਤਾਂ ਗੱਲ ਹੈਗੀ ਆ।
ਹਾਂਜੀ ਹਾਂਜੀ। ਹਾਂ, ਨਹੀਂ ਬਸ ਸਹੀ ਗੱਲ, ਮੀਂਹ ਵੱਜਦਾ ਨਾ ਜਦੋਂ ਠੰਡ ਲੱਗ ਤਾਂ ਕਰਕੇ ਆ ਗਏ ਜੀ।
ਹੂੰ ਹੂੰ ਠੀਕ ਠੀਕ ਆ।
ਹਾਂਜੀ ਹਾਂਜੀ।
ਆਹੋ, ਆ ਵੇਖੋ ਮੀਂਹ ਹੈ ਵੀ ਬਹੁਤ ਜ਼ਿਆਦਾ, ਤਾਲੋ ਤਾਲ ਕਰਤੇ ਝੋਨੇ ਸਾਰੇ। ਹੁਣ ਮੋਟਰਾਂ ਕਰਨੀਆਂ ਪੈਣੀਆਂ ਬੰਦ। ਹੁਣ ਮੋਟਰਾਂ ਨੂੰ ਕਰਨਾ ਪੈਣਾ ਬੰਦ। ਤੇ ਇਹਨਾਂ ਵੀਰਾਂ ਦੀ ਪਾਈ ਸੀ ਵੀਡੀਓ, ਤੇ ਇਹਦੇ ਵਿੱਚ ਵੀ ਥਾਂ ਹੋ ਗਿਆ ਪਾਣੀ ਜ਼ਿਆਦਾ ਹੋਣਾ। ਠੀਕ ਹੈ, ਹੁਣ ਤੁਹਾਨੂੰ ਉਦੋਂ ਪਾਵਾਂਗੇ ਜਦੋਂ ਹਟਿਆ ਮੀਂਹ ਜੀ। ਠੀਕ ਹੈ ਵੀਰੋ। ਹਾਂਜੀ ਵੀਰੋ, ਵੇਖੋ ਤੁਹਾਨੂੰ ਅੱਜ ਵਿਖਾਉਣੇ ਆ ਕਿਸ ਤਰ੍ਹਾਂ ਪਹਿਲਾਂ ਗਰਮੀ ਸੀ, ਫਿਰ ਮੀਂਹ ਪੈ ਗਿਆ ਤੇ ਹੁਣ ਫੇਰ ਧੁੱਪ ਲੱਗ ਗਈ ਆ। ਤੇ ਮੇਰੇ ਵੀਰਾ ਸ਼ਾਮ ਦੀ ਪੀ ਰਿਹਾ ਚਾਹ, ਫੇਰ ਇਹ ਬਿੱਛੂ ਗੈਂਗ ਨੇ ਹੋ ਜਾਣਾ ਤਿਆਰ। ਤੇ ਉਹ ਵੀਰ ਜਿਵੇਂ ਸ਼ਿੰਗਾਰ ਸਿੰਘ ਇਹਨਾਂ ਦਾ ਹੈਗਾ ਵਾ, ਉਹ ਮੇਨ ਬੰਦਾ ਵਾ,
ਇਹ ਬਿੱਛੂ ਗੈਂਗ ਦਾ ਚੇਲਾ ਜੀ
ਇਹ ਮਤਲਬ ਮੇਨ ਹੈੱਡ ਵਾ।
ਹੁਣ ਸਾਡਾ ਉਸਤਾਦ ਹੈ ਵਕਤ ਉਹਨਾਂ ਦਾ ਹੀ ਚੇਲਾ ਗੈਂਗ ਦਾ ਜੀ।
ਠੀਕ ਆ, ਇਹਨੂੰ ਹੀ ਮਤਲਬ ਸੱਚ ਦੱਸੋ, ਫੋਨ ਨੰਬਰ ਆਂਦੇ ਸੀ ਜੇ ਕਿਸੇ ਨੇ ਝੋਨੇ ਬਾਰੇ ਦੇਣਾ ਹੋਵੇ,
ਹਾਂਜੀ ਹਾਂਜੀ,
ਦੱਸ ਤੂੰ ਇਹਦਾ ਨੰਬਰ
ਦੱਸੋ
ਦੱਸ ਦਿਓ।
ਦੱਸੋ ਵੀ ਨੰਬਰ ਆਪਦਾ,
ਕਿਹਦਾ ਨੰਬਰ ਦੇਣਾ ਵਾ?
ਝੋਨੇ ਬਾਰੇ ਦੱਸੋ ਵੀ।
ਚਾਚੇ ਮੁੰਡੇ ਦੇ।
ਦੇ ਦੇ ਮਨਪ੍ਰੀਤ ਦਾ ਨੰਬਰ।
ਨਹੀਂ ਨਹੀਂ, ਗਲਤ ਗੱਲ ਨਹੀਂ, ਗਲਤ ਨਹੀਂ ਵੀਰੇ।
ਆ
ਹਾਂ, ਗਲਤ ਸਰ, ਬਵੰਜਾ ਨੌ ਸੌ ਦੋ ਜੀ ਨੰਬਰ ਆਪਣਾ, ਚੁਰਾਸੀ ਤਿੰਨ ਛਿਹੱਤਰ ਆ ਜੀ, ਬਵੰਜਾ ਨੌ ਸੌ ਦੋ ਜੀ।
ਕਿੰਨਾ ਨੰਬਰ ਆ? ਹਾਂਜੀ, ਬਵੰਜਾ ਨੌ ਸੌ ਦੋ।
ਹਾਂਜੀ
ਜੇ ਕਿਸੇ ਵੀਰ ਨੂੰ ਝੋਨੇ ਦੀ ਜਾਂ ਬਾਸਮਤੀ ਦੀ ਹਾਲੇ ਲੋੜ ਹੈਗੀ ਆ ਤੇ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਜੀ।
ਹਾਂਜੀ
ਠੀਕ ਆ ਵੀਰੋ, ਮੈਂ ਤੁਹਾਨੂੰ ਮੌਸਮ ਵੀ ਵਿਖਾਉਣਾ ਸੀ, ਤਾਂ ਕਰਕੇ ਦੁਬਾਰਾ ਵੀਡੀਓ ਬਣਾਉਣ ਲੱਗੇ ਆ।
ਹਾਂਜੀ ਵੀਰੇ, ਹਾਂਜੀ, ਬਹੁਤ ਵਧੀਆ ਮੌਸਮ ਹੋ ਗਿਆ ਜੀ ਸਾਫ।
ਹਾਂ ਹਾਂ, ਠੀਕ ਹੈ ਜੀ,
ਹਾਂਜੀ, ਹੁਣ ਚਾਹ ਵੀ ਤੋਂ ਮੰਗਾਈ ਸੀ, ਚਾਹ ਪੀ ਰਹੇ ਹਾਂ ਵੀਰ ਜੀ।
ਠੀਕ ਹੈ ਜੀ।
ਹਾਂ, ਕਿਉਂਕਿ ਅਸੀਂ ਝੋਨੇ 'ਚ।